ਅੰਡੇਮਾਨ ਨਿਕੋਬਾਰ ਸੀ ਥਾਂ ਉਹ, ਜਿੱਥੇ ਰੱਖਿਆ ਲੰਮਾ ਕੈਦ ਸਾਨੂੰ। ਕਦੇ ਸਹਿੰਦੇ ਆਏ ਸੀ ਮਾਰਾਂ ਉਹ, ਭੁੱਲੇ ਨਹੀਂ ਯਾਦਾਂ ਤੇ ਉਹ ਥਾਂ ਸਾਨੂੰ। ਬਣਿਆ ਸੀ ਵੈਰੀ ਡੇਵਿਡ ਬੈਰੀ ਜਨਰਲ, ਜ਼ਹਿਰੀ ਸੱਪ ਬਣਿਆ ਰਾਜ ਤਾਨਾਸ਼ਾਹੀ ਸੀ। ਕਹਿਰ ਟੁੱਟਿਆ ਪੰਜਾਬੀਆਂ ਬੰਗਾਲੀਆਂ ਤੇ, ਉਹ ਫਰਮਾਨ ਹੀ ਰਾਜ ਤਾਨਾਸ਼ਾਹੀ ਸੀ। ਪੁਸ਼ਾਕ ਬਣ ਗਈ ਸੀ ਪਟਸਨ ਦੀਆਂ ਬੋਰੀਆਂ ਦੀ, ਖੁਰਾਕ ਬਣ ਗਈ ਸੀ ਪੰਜਾਬੀ ਤੇ ਬੰਗਾਲੀਆਂ ਦੀ। ਖੁੱਲ੍ਹਾ ਅਸਮਾਨ ਭਾਵੇਂ ਵਿੱਚ ਕਾਲੀ ਜੇਲ੍ਹ ਸੀ, ਸੱਪ ਜ਼ਹਿਰੀਆਂ ਦਾ ਬਾਈ ਹੁੰਦਾ ਉਦੋਂ ਮੇਲ ਸੀ। ਜੰਗਲ ਕਟਾ ਕੇ ਜਦੋਂ ਪਿੰਡੇ ਸੱਟ ਮਾਰਦੇ, ਅੰਡੇਮਾਨ ਨਿਕੋਬਾਰ ਦਾ ਬੁਰਾ ਉਹ ਖੇਲ ਸੀ। ਸਾਥੀਆਂ ਦਾ ਚਿਹਰਾ ਸਾਨੂੰ ਦਿਖਦਾ ਨਾ ਕਦੇ ਸੀ, ਕਿਸੇ ਨੇ ਵੀ ਆ ਕੇ ਸਾਨੂੰ ਪੁੱਛਿਆ ਨਾ ਕਦੇ ਸੀ। ਬਣਿਆ ਸਥਾਨ ਪਿਕਨਿਕ ਜਿਹਾ ਜਾਣ ਕੇ, ਬਿਮਾਰੀ ਵਿੱਚ ਕਿਸੇ ਨੇ ਵੀ ਪੁੱਛਿਆ ਨਾ ਆਣ ਕੇ। ਫਾਂਸੀ ਚੁੰਮ ਦੇਸ ਲਈ ਹੋਏ ਕੁਰਬਾਨ ਸੀ, ਸ਼ੇਖ ਹੀਰੇ ਦੇਸ ਲਈ ਹੋਏ ਕੁਰਬਾਨ ਸੀ। ਸਾਵਰਕਰ, ਸਿੱਦੀਕੀ, ਚੈਟਰਜੀ, ਪਰਮਾਨੰਦ ਨਾਲ ਸੀ, ਸੋਹਣ ਸਿੰਘ ਯਾਰ ਕਾਲੇ ਪਾਣੀ ਦੀਵਾਨ ਸਿੰਘ ਨਾਲ ਸੀ।
Diamond.